ਕਿੰਨੀ ਵਾਰੀ ਆਖਿਆ ਮੈਂ ਆਪਣੇ ਬੰਦੇ ਨੂੰ ਵੀ ਕੋਈ ਕੰਮ ਵਾਲੀ ਲਾ ਲਾ, ਮੇਰੇ ਕੋਲ ਨਹੀਂ ਹੁੰਦਾ ਹੁਣ ਸਿਆਪਾ ਇਹਦਾ।
ਕਾਹਦਾ ਸਿਆਪਾ ਨਹੀਂ ਹੁੰਦਾ?
ਆ ਝਾੜੂ ਪੋਚਾ ਘਰ ਦਾ ਵੀ ਕਰਨਾ ਹੁੰਦਾ, ਬਾਹਰ ਦਾ ਵੀ ਕਰਾਂ, ਹਵੇਲੀ ਦਾ ਵੀ ਕਰਾਂ, ਸਾਰਾ ਕੰਮ ਮੈਂ ਈ ਕਰਾਂ ਨਾ।
ਨਹੀਂ, ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਭੈਣ ਦੇ ਵਿਆਹ ਦੀ, ਤੇ ਤੇਰੇ ਕੋਲ ਕੰਮ ਨਹੀਂ ਹੁੰਦਾ, ਹੈਂ?
ਤੂੰ ਮਿਹਣੇ ਮਾਰਦਾ ਮੈਨੂੰ, ਹੈਂ? ਦੱਸ ਮੈਨੂੰ ਪਹਿਲਾਂ, ਮਿਹਣੇ ਮਾਰਨ ਡਿਆ ਤੂੰ?
ਹੋਰ ਕੀ ਕਰਨਾ?
ਮਿਹਣੇ ਮਾਰਦਾ ਭੈਣ ਦਾ ਵਿਆਹ, ਭੈਣ ਦਾ ਵਿਆਹ ਕਰਕੇ ਵਿਖਾਊਂ ਤੈਨੂੰ ਮੈਂ।
ਕਰਕੇ ਵਿਖਾਊਂਗੀ।
ਹਾਂ। ਆਹ ਫੜ ਜੇ ਟੋਕਰਾ ਭਰਨਾ।
ਉਹ ਵੀ ਤੂੰ ਕਰ ਹੁਣ।
ਐਵੇਂ ਕਰਕੇ।
ਮੈਂ ਚੱਲਿਆ ਪੱਠੇ ਵੱਢਣ।
ਪੱਠੇ ਵੱਢਣ ਚੱਲਿਆ, ਤੁਰ ਪੈਣਾ ਵਾ ਵਿਹਲਾ ਈ।
ਵਿਹਲਾ ਵਾਂ, ਪੱਠੇ ਵੱਢਣ ਚੱਲਿਆ ਵਾਂ।
ਪਾ ਕੇ ਬੋਤੀ ਤੁਰ ਪੈਂਦਾ ਵਾ।
ਇਹਨਾਂ ਭੂਆ ਆਪ ਤੇਰੀਆਂ ਨੂੰ ਕੀ ਪਾਉਣਾ ਫਿਰ?
ਭੂਆ ਨੂੰ ਪੈ ਜਾਊਗਾ, ਭੂਆ ਤੇਰੀਆਂ, ਮੇਰੀਆਂ ਭੂਆ ਨਹੀਂ ਆ।
ਭਾਈਆ ਖਲੋ ਜਾ, ਮੈਂ ਲਾਹ ਦਿੰਨੀ ਆਂ।
ਇਹਨੂੰ ਦੀ ਦਾਤੀ ਥੱਲੇ ਰੱਖੇ।
ਮੈਂ ਰੱਖੀ ਆ?
ਮੈਂ ਈ ਟੰਗੀ ਸੀ ਇੱਥੇ।
ਤੂੰ ਟੰਗੀ ਸੀ?
ਆਹੋ।
ਮੈਨੂੰ ਕੀ ਲੋੜ ਈ ਟੰਗਣ ਦੀ ਦਾਤਰੀ ਇੱਥੇ?
ਹੈਂ? ਕੀ ਤਾਂ ਤੂੰ ਟੰਗਦੀ ਓਏ?
ਮੇਰਾ ਹੱਥ ਪਹੁੰਚਦਾ ਵਾ?
ਤੂੰ ਤੇਰਾ ਕੀ ਆ, ਖੁਰਲੀ ਚੜ੍ਹ ਕੇ ਟੰਗਦੀ ਓਏ?
ਆਹੋ, ਮੈਂ ਈ ਕਰਦੀ ਸਾਰਾ ਕੰਮ ਤੁਹਾਡਾ।
ਭਾਈਆ ਮੈਂ ਟੰਗੀ ਸੀ ਤੇ ਚੱਲਾਂ ਕਿੱਥੇ ਆ?
ਮੈਂ ਚੱਲਿਆ ਪੱਠੇ ਵੱਢਣ।
ਪੱਠੇ ਤੇ ਨਾਲੇ ਇਹਨਾਂ ਮੁੱਕ ਗਏ ਆ।
ਮੈਂ ਮੰਨੇ ਭਰਾ ਦੇ ਵੱਢ ਬੰਨੇ ਸਕੇ।
ਅੱਛਾ, ਚੱਲ ਫਿਰ ਮੈਂ ਵੀ ਨਾਲ ਈ ਜਾਨੀ ਆਂ।
ਚੱਲ ਆ ਜਾ।
ਆਹੋ, ਭੈਣ ਤੇ ਤੇਰੀ, ਭੈਣ ਤੇ ਤੈਨੂੰ ਦੰਦੀਆਂ ਵੱਢਦੀ ਹੋਣੀ ਆ ਨਾ, ਨਾਲੇ ਇੱਕ ਲੜਦੀ ਤੇ ਰਹਿੰਦੀ, ਤੇਰੇ ਨਾਲ ਕਲੇਸ਼ ਤੇ ਕਰਦੀ ਰਹਿੰਦੀ ਆ ਨਾ। ਤੂੰ ਵੀ ਨਾਲ ਈ ਚੱਲ ਤੁਰ ਪਿਆ ਕਰ ਨਾਲ ਈ ਉਹਦੇ, ਚੰਗਾ।
ਦੀਦੀ ਕਦੀ ਚੁੱਪ ਵੀ ਕਰਿਆ।
ਕੰਮ ਕਰ ਲਿਆ ਕਰ ਕੋਈ।
ਤੇ ਤੂੰ ਕਾਹਦੇ ਵਾਸਤੇ ਆ ਫਿਰ?
ਤੇ ਤੂੰ ਉੱਥੋਂ ਕਾਹਦੇ ਵਾਸਤੇ ਤੈਨੂੰ ਲਿਆਂਦਾ? ਇਸ ਕਰਕੇ ਤੇ ਨਹੀਂ ਲਿਆਂਦਾ ਵੀ ਤੂੰ ਲਿਸ਼ਕ ਪੁਸ਼ਕ ਕੇ ਤੇ ਰਮਾਨ ਨਾਲ ਕਦੀ ਇੱਧਰ ਨੂੰ ਇਸ਼ਾਰਾ ਕਰੇ ਤੇ ਕਦੀ ਇੱਧਰ ਨੂੰ।
ਮੈਂ ਚਾਰ ਦਿਨ ਆਈ ਆਂ ਵਾਂਢੇ, ਠੀਕ ਆ, ਮੈਂ ਕੰਮ ਨਹੀਂ ਕਰਨ ਆਈ ਹੈਗੀ। ਇੱਥੇ ਤੇ ਇਹਨੇ ਮੇਰਾ ਸਿਰ ਈ ਖਾਈ ਜਾਣਾ ਏ। ਚੱਲ ਭਾਈ, ਅਸੀਂ ਚੱਲੀਏ।
ਹਾਏ ਹਾਏ, ਮੈਂ ਤੇ ਡੰਗਰਾਂ ਦੇ ਵਿੱਚ ਡੰਗਰ ਬਣ ਗਈ। ਜਦੋਂ ਕਿਤੇ ਮੇਰੀ ਮਾਂ ਜਿੰਦਾ ਹੁੰਦੀ ਸੀ ਨਾ, ਕਿਤੇ ਮੈਂ ਰਾਣੀਆਂ ਦੇ ਵਾਂਗ ਰਹਿੰਦੀ ਹੁੰਦੀ, ਕਿਤੇ ਸਰਦਾਰੀ ਕਰਦੀ ਹੁੰਦੀ। ਤੇ ਹੁਣ ਤੇ ਆਹ ਗੋਹਾ ਚੁੱਕ ਲੋ, ਸਬਜ਼ੀ ਬਣਾ ਲੋ, ਭਾਂਡੇ ਮਾਂਜ ਲੋ, ਸਾਰੀ ਦਿਹਾੜੀ ਇਹੋ ਕੰਮ ਕਰਦੀ ਰਹਿਨੀ। ਹੁਣ ਤੇ ਮੈਨੂੰ ਕਿਤੇ ਤਿਆਰ ਹੋਣ ਦਾ ਟਾਈਮ ਵੀ ਨਹੀਂ ਮਿਲਦਾ। ਐਵੇਂ ਜਲੂਸ ਕੱਢ ਛੱਡਦੀ ਮੈਂ ਆਪਣੇ ਆਪ ਦਾ। ਪਤਾ ਨਹੀਂ ਮੇਰੀ ਕਦੋਂ ਜੂਨ ਸੁਧਰਨੀ। ਜੇ ਮੈਂ ਆਖਿਆ ਨਾ ਇਹਨੂੰ ਬੰਦੇ ਆਪਣੇ ਨੂੰ ਵੀ ਆਹ ਡੰਗਰ ਵੇਚ ਦਈਏ, ਇੱਕ ਅੱਧਾ ਰੱਖ ਲਈਏ, ਨਹੀਂ ਜੀ, ਮੇਰਾ ਕੰਮ ਨਹੀਂ ਸਰਦਾ, ਡੰਗਰਾਂ ਤੋਂ ਬਿਨਾਂ ਸਾਡੀ ਕੋਈ ਕੰਮ ਬਣਨਾ ਹੀ ਨਹੀਂ। ਹੁਣ ਮੈਂ ਕਰਾਂ ਤੇ ਕਰਾਂ ਕੀ? ਆਹ ਸਾਰਾ ਦਿਨ ਮੈਂ ਇਹਨੂੰ ਮਰਦੀ ਰਵਾਂ, ਕਦੀ ਫੋਸ ਚੁੱਕ ਲੋ, ਕਦੀ ਮੱਝ ਦੀ ਧਾਰ ਕੱਢਣ ਵਾਲੀ ਐ, ਕਦੀ ਇਹਨਾਂ ਨੂੰ ਪੱਠੇ ਪਾ ਦੋ। ਆਪ ਸਾਰੀ ਦਿਹਾੜੀ ਪਿੰਡ ਵਗ ਜਾਂਦਾ ਵਾ। ਮੈਂ ਦੱਸ ਕਿੱਥੇ ਜਾਵਾਂ, ਕੀ ਕਰਾਂ ਮੈਂ ਹੁਣ? ਦੱਸੇ ਨਾ ਮੈਨੂੰ ਕੋਈ। ਹਾਂ, ਤੁਸੀਂ ਦੱਸ ਦੋ ਮੈਨੂੰ, ਬੋਲ ਦੋ ਤੁਸੀਂ ਕੁਝ, ਬੋਲੋ ਤੁਸੀਂ, ਤੁਸੀਂ ਦੱਸ ਦੋ ਕੋਈ ਮੈਂ ਕੀ ਕਰਾਂ, ਹੈਂ? ਤੁਸੀਂ ਵੀ ਚੁੱਪ ਕਰਕੇ ਬੈਠੀਆਂ ਰਹਿੰਦੀਆਂ ਤੇ ਜਾਂ ਖਲੋ ਜਾਂਦੀਆਂ ਜੇ। ਜਦੋਂ ਪੱਠੇ ਖਾਣੇ ਤੇ ਵੇ ਕਰਨ ਡਹਿ ਪੈਂਦੀਆਂ ਜੇ, ਹੈਂ? ਮੇਰੀ ਤੇ ਬਾਬਾ ਕਿਸਮਤ ਹੀ ਫੁੱਟ ਗਈ ਹੁਣ। ਕਿਤੇ ਪਿਓ ਦੇ ਘਰ ਤੇ ਮਾਂ ਦੇ ਘਰ ਮੈਂ ਰਾਜ ਕੀਤਾ, ਰਾਣੀਆਂ ਦੇ ਵਾਂਗ ਰਹੀ।
ਹਾਏ ਓ ਰੱਬਾ ਮੇਰਿਆ, ਇੱਕ ਆਹ ਜਿਹੜੀ ਬੈਠੀ ਆ ਨਾ ਮੇਰੀ ਭੈਣ ਆਣ ਕੇ ਸਿਰ ਦੇ ਉੱਤੇ, ਇਹਨੇ ਮੇਰੇ ਨੱਕ ਵਿੱਚ ਦਮ ਕਰਕੇ ਰੱਖਿਆ। ਹਾਏ ਓ ਵਾਹਿਗੁਰੂ, ਵਾਹਿਗੁਰੂ।
ਜੀ ਵਿੱਚ ਤੇ ਪਾਣੀ ਲੱਗਾ, ਹੁਣ ਕੀ ਕਰੀਏ?
ਤੇ ਭਾਈਆ, ਉਹ ਦਾਤਰ ਪਿਆ, ਵੱਢ ਲਾ, ਉਹਦੇ ਨਾਲ ਕੁਝ ਨਹੀਂ ਹੁੰਦਾ। ਫਿਰ ਕੋਈ ਨਾ ਕੋਈ ਤਾਂ ਖਵਾਉਣਾ ਹੀ ਆ ਨਾ ਉਹਨਾਂ ਨੂੰ ਹੁਣ।
ਆਹ ਦਾਤਰ?
ਆਹੋ।
ਤੇ ਮੈਂ ਆਪਣੀ ਲੱਤਾਂ ਵਢਾਉਣੀਆਂ ਇਹਦੇ ਨਾਲ? ਕਿਹੜਾ ਕਿੱਡਾ ਉੱਚਾ ਵਾ।
ਤੇ ਫੇਰ ਇਹਦੇ ਨਾਲ ਵੱਢਣੇ ਆ?
ਇਹਦੇ ਨਾਲ ਵੱਢਦਾ ਮਾੜਾ ਮੋਟਾ ਬਹਿ ਕੇ।
ਚੱਲ ਵੇਖ ਲਾ ਵੱਢ ਕੇ ਫਿਰ, ਜੇ ਵੱਢੇ ਜਾਂਦੇ ਈ ਤਾਂ।
ਉਹ ਤੇ ਬੁੱਢਿਆਂ ਬੰਦਿਆਂ ਲਈ ਆ, ਮੇਰੇ ਲਈ ਥੋੜੀ ਆ, ਮੈਂ ਤੇ ਨੌਜਵਾਨ ਗੱਭਰੂ ਆ। ਕੰਮ ਗਿੱਲਾ ਵਾ।
ਭਾਈਆ।
ਹੈਂ?
ਓਦਾਂ ਪਤਾ ਨਹੀਂ ਤੂੰ ਹਨਾ ਕਿੱਦਾਂ ਦਿਨ ਕੱਟਣ ਡਿਆ ਵਾ। ਹੈਂ?
ਹਾਂ।
ਬੋਲੀ ਜਾ।
ਪਰ ਤੇਰੇ ਕਰਕੇ ਮੈਂ ਚੁੱਪ ਆ, ਨਹੀਂ ਤੇ ਚੁੱਪ ਨਹੀਂ ਰਹਿੰਦੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੋਬਨ ਵੀਰ।
ਹਾਂਜੀ।
ਮੈਂ ਕਹਿਣਾ ਨਹੀਂ ਸੀ ਓਦਾਂ, ਤੇ ਵੱਢਣ ਨੂੰ ਤਾਂ ਭਾਵੇਂ ਵੱਢ ਲੈਂਦਾ ਪੱਠੇ, ਤੇ ਨਾ ਗਿੱਲਾ ਈ ਉਹ, ਪਾਣੀ ਲਾਇਆ ਸੀ ਅਜੇ ਪਰਸੋਂ ਹੀ।
ਹਾਂਜੀ, ਪਾਣੀ ਤੇ ਲੱਗਾ ਵਾ।
ਆਹੋ, ਤੇ ਵੱਢਣ ਦੀ ਕੋਈ ਗੱਲ ਨਹੀਂ ਸੀ ਓਦਾਂ, ਤੇ ਨਾ ਵੱਢ, ਅਜੇ ਗਿੱਲਾ ਈ ਉਹ।
ਚਲੋ ਕੋਈ ਨਹੀਂ, ਮੈਂ ਉੱਥੋਂ ਵੱਢ ਲੈਣਾ ਮੱਖੀ ਤੋਂ।
ਆਹੋ, ਉਧਰੋਂ ਵੱਢ ਲਿਆ।
ਹੈਗਾ ਮਾੜਾ ਜਿਹਾ, ਉਹ ਵੱਢ ਲੈਣਾ ਫਿਰ।
ਆਹੋ, ਉਧਰੋਂ ਵੱਢ ਲਿਆ।
ਚਲੋ ਕੋਈ ਨਹੀਂ।
ਠੀਕ ਆ, ਉਧਰੋਂ ਵੱਢ ਲਾ ਜਾ ਕੇ। ਗਿੱਲਾ ਨਾ ਸੰਦੀਪ, ਤਾਂ ਕਰਕੇ, ਨਹੀਂ ਤੇ ਓਦਾਂ ਤੇ ਕੋਈ ਗੱਲ ਨਹੀਂ, ਵੱਢ ਲੈਂਦਾ ਭਾਵੇਂ, ਹਨਾ।
ਆਹੋ, ਚਲੋ ਕੋਈ ਨੀ।
ਹਾਂ। ਸੰਦੀਪ, ਬੜਾ ਹੀ ਮੈਂ ਤੰਗ ਕੀਤਾ ਈ ਉਹਨੂੰ।
ਕਿਹੜੀ ਗੱਲੋਂ?
ਤੈਨੂੰ ਮੈਂ ਦੱਸਿਆ ਤੇ ਹੈਗਾ ਆ ਕਿ ਮੈਨੂੰ ਚੰਗੀ ਨਹੀਂ ਲੱਗਦੀ, ਮੈਂ ਵਸਣ ਤੇ ਇੱਥੇ ਦੇਣੀ ਨਹੀਂ।
ਪਰ ਦੀਦੀ, ਏਦਾਂ ਥੋੜੀ ਹੁੰਦਾ ਏ, ਦੱਸ। ਹੁਣ ਉਹ ਵਿਆਹ ਕੇ ਆਈ ਆ, ਹੁਣ ਤੁਸੀਂ ਕੀ ਕਰ ਲੋਗੇ?
ਵਿਆਹ ਕੇ ਭਾਵੇਂ ਆਈ ਆ ਨਾ, ਤੇਰੀ ਪੱਕੀ ਹਾਂ ਆ ਨਾ?
ਹਾਂ ਦੀਦੀ, ਵੇਖ ਲਓ ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ ਏ।
ਪੱਕੀ ਹਾਂ ਕਰ ਫਿਰ ਮੇਰੇ ਨਾਲ ਕਿ ਕੱਲ ਨੂੰ ਮੁੱਕਰ ਨਾ ਜਾਵੀਂ।
ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ, ਠੀਕ ਹੈ, ਫਿਰ ਓਦਾਂ ਹੀ ਕਰ ਲਾਂਗੇ।
ਵਾਅਦਾ ਈ ਓ ਮੇਰਾ ਤੇ ਤੇਰਾ।
ਹਾਂ, ਠੀਕ ਹੈ।
ਠੀਕ ਹੈ, ਚੰਗਾ। ਇਹ ਮੇਰੀ ਤੇ ਤੇਰੀ ਹੁਣ ਪੱਕੀ ਹਾਂ ਹੋ ਗਈ ਓ, ਤੇ ਮੈਂ ਹੁਣ ਤੇਰਾ ਪੱਕਾ ਆਪਣੇ ਘਰ ਲਿਆ ਕੇ ਫੇਰ ਹੀ ਸਾਹ ਲੈਣਾ ਈ ਓ, ਠੀਕ ਹੈ?
ਠੀਕ ਆ।
ਤੈਨੂੰ ਪੱਕਾ ਆਪਣੇ ਘਰੇ ਲੈ ਕੇ ਆਵਾਂਗੀ।
ਹਾਏ ਹਾਏ, ਕੋਈ ਨਹੀਂ ਹੇਅਰ ਸਟਾਈਲ ਬਣਨ ਡਿਆ ਮੇਰੇ ਕੋਲ।
ਹਾਂਜੀ ਜਨਾਬ, ਕੀ ਹੋਣ ਡਿਆ ਵਾ?
ਮੈਂ ਨਾ ਹੇਅਰ ਸਟਾਈਲ ਬਣਾਉਣਾ ਸੀਗਾ। ਤੇ
ਏਦਾਂ ਖੁੱਲੇ ਰਹਿਣ ਦੇ ਵਾਲ, ਸੋਹਣੀ ਲੱਗਣ ਡਈ ਏ।
ਹਾਂ, ਵਾਲ ਖੁੱਲੇ ਛੱਡ ਕੇ ਪਤਾ ਕਿੰਨਾ ਕਮਲ ਪੈਂਦਾ। ਮੈਂ ਤੇ ਅਜੇ ਕੰਮ ਕਾਰ ਕਰਨਾ, ਮੈਨੂੰ ਤੇ ਅੱਗੇ ਕੰਮ ਨਹੀਂ ਆਉਂਦਾ ਤੇ ਕਮਲ ਪਿਆ ਰਹਿੰਦਾ ਵਾ।
ਓਦਾਂ ਸੋਹਣੀ ਬੜੀ ਲੱਗਣ ਡਈ ਏਦਾਂ ਵਾਲ।
ਸੋਹਣੀ ਤੇ ਲੱਗਦੀ ਆ, ਪਰ ਇਹ ਆ ਨਾ, ਵਾਲ ਬੰਨੇ ਹੋਣ ਨਾ ਚੰਗੀ ਤਰ੍ਹਾਂ, ਓਦਾਂ ਹੇਅਰ ਸਟਾਈਲ ਹੋਇਆ ਹੋਵੇ, ਫਿਰ ਬੰਦਾ ਸੋਹਣਾ ਵੀ ਬੜਾ ਲੱਗਦਾ ਵਾ ਤੇ ਕਮਲ ਵੀ ਨਹੀਂ ਪੈਂਦਾ।
ਤੈਨੂੰ ਆਪ ਨਹੀਂ ਕਰਨਾ ਆਉਂਦਾ?
ਮੇਰੇ ਕੋਲ ਹੁੰਦਾ ਹੀ ਨਹੀਂ ਆਪਣੇ ਵਾਲਾਂ ਤੇ, ਢੱਠ ਹੀ ਜਾਂਦਾ ਵਾ ਸਾਰਾ।
ਤੇ ਤੂੰ ਦੀਦੀ ਕੋਲ ਕਰਾ ਲੈਣੇ।
ਮੇਰਾ ਇਰਾਦਾ ਬਣ ਡਿਆ ਵੀ ਇੱਧਰ ਨੂੰ ਕਰਕੇ ਤੇ ਫਰੈਂਚ ਨਾ ਕਰਵਾ ਲਾਂ।
ਦੀਦੀ ਨੂੰ ਆਉਂਦੇ ਕਰਨੇ?
ਤੇ ਹੋਰ, ਉਹਦੇ ਕੋਲ ਲੋਕੀ ਕਰਾ ਕਰੂ ਕੇ ਜਾਂਦੇ ਤੇ ਵਿਆਹ ਵੀ ਜਾਂਦੇ।
ਅੱਛਾ।
ਹਾਂ।
ਚਲ ਫਿਰ ਮੈਂ ਪੁੱਛ ਲੈਨੀ ਆ ਤੇ ਫਿਰ ਮੈਂ ਕੰਮ ਕਰ।
ਇੰਦਰ ਭਾਬੀ ਉਹਦੇ ਕੋਲ ਕਰਾਉਂਦੀ ਹੁੰਦੀ ਆ।
ਉਹਦੇ ਕੋਲ ਕਰਾਉਂਦੇ ਆ?
ਤੇ ਹੋਰ, ਤੇ ਅਮਰ ਭਾਬੀ ਵੀ ਉਹਦੇ ਕੋਲ ਕਰਾਉਂਦੀ ਸੀ।
ਚੱਲ ਠੀਕ ਆ, ਫਿਰ ਮੈਂ ਦੀਦੀ ਨੂੰ ਪੁੱਛਦੀ ਆ।
ਤੇ ਪੁੱਛ ਲਾ ਕੇ ਮੈਨੂੰ ਪੁੱਛੀ ਜਾਣ ਡਈ।
ਆਹੋ ਕਿ ਏਦਾਂ ਤੇ ਫਿਰ ਵਾਲਾਂ ਦਾ ਮੈਂ ਐਵੇਂ ਕਮਲ ਪਾਈ ਫਿਰਨਾ ਵਾ।
ਕਮਲ ਤੇ ਅਜੇ ਤੈਨੂੰ ਪਿਆ ਨੀ, ਕਮਲ ਤੇ ਤੈਨੂੰ ਮੈਂ ਪਾਵਾਂਗੀ। ਕਿੱਡੇ ਇਹਨਾਂ ਦੇ ਚੋਲ ਮੋਲ ਹੋਣ ਡੇ ਆ। ਤਲਾਕ ਤੇ ਤੇਰਾ ਮੈਂ ਕਰਵਾ ਕੇ ਰਵਾਂਗੀ। ਤਲਾਕ ਨਾ ਤੇਰਾ ਕਰਵਾਇਆ ਤੇ ਰਾਣੀ ਮੈਨੂੰ ਕੌਣ ਆਖੂਗਾ? ਕਰਵਾ ਕੇ ਹੀ ਛੱਡਾਂਗੀ। ਕਿੱਡੇ ਇਹਨਾਂ ਦੇ ਅਖਣੇ ਮੱਖਣੇ ਹੋਣ ਡੇ ਆ।
ਤੇ ਮੈਂ ਸੰਗਦੀ ਕਿਉਂ ਨਹੀਂ? ਪੁੱਛਿਆ ਕਰ ਸਾਰੀ, ਜੋ ਨਹੀਂ ਆਉਂਦਾ ਪੁੱਛ ਲਿਆ ਕਰ।
ਦੀਦੀ ਇੰਨਾ ਖੁੱਲ ਕੇ ਬੋਲਦੇ ਨੀ, ਅੱਗੋਂ ਚੁੱਪ ਜਿਹੇ ਕੀਤੇ ਰਹਿੰਦੇ ਆ।
ਤੇ ਯਾਰ ਤੂੰ ਕਵਾਏਂਗੀ ਤੇ ਫੇਰ ਹੀ ਖੁੱਲਣਗੇ।
ਮੈਂ ਤੇ ਕਵਾਉਣੀ ਆ।
ਜੇ ਉਹ ਵੀ ਸੰਗਦੀ ਰਹੀ, ਤੂੰ ਵੀ ਸੰਗਦੀ ਰਹੀ, ਫੇਰ ਕਿੱਦਾਂ ਗੱਲ ਬਣੂਗੀ?
ਸੰਗ ਦੱਸ ਕਾਹਦੀ, ਮੈਂ ਕਿਹੜੀ ਦੀਦੀ ਕੋਲ ਸੰਗਦੀ ਆ।
ਆ ਤੇ ਫੇਰ
ਬਸ ਮੈਂ ਦੀਦੀ ਨੂੰ ਕੋਈ ਵੀ ਗੱਲ ਪੁੱਛਦੀ, ਦੀਦੀ ਅੱਗੋਂ ਬੋਲਦੇ ਹੀ ਨਹੀਂ।
ਹੌਲੀ ਹੌਲੀ ਹੋ ਜਾਣਾ ਵਾ, ਕੁਛ ਨਹੀਂ ਹੁੰਦਾ। ਤਾਂ ਗੁੱਸੇ ਕਰੀਂਦੇ ਆ।
ਮੇਰੇ ਹਿਸਾਬ ਨਾਲ ਉਹੀ ਗੱਲ ਤੋਂ ਗੁੱਸੇ ਰਹਿੰਦੇ ਆ ਵੀ ਸੰਦੀਪ ਲਿਆਉਣੀ ਸੀ ਇੱਧਰ ਤੇ ਤੁਸੀਂ ਮੈਨੂੰ ਲੈਣ ਤਾ। ਮੈਂ ਤਾਂ ਸੋਚਿਆ ਸੀਗਾ ਵੀ ਜਦੋਂ ਆਪਾਂ ਵਿਆਹ ਵਿਊਹ ਕੇ ਆ ਜਾਣਾ ਵਾ ਤੇ ਸਾਰਾ ਕੁਛ ਨਾਰਮਲ ਹੋ ਜਾਣਾ, ਪਰ ਮੈਨੂੰ ਨਹੀਂ ਲੱਗਦਾ ਵੀ ਕੁਛ ਨਾਰਮਲ ਹੋਇਆ ਵਾ।
ਤੇ ਭੈਣ ਨੇ ਪਹਿਲਾਂ ਤਾਂ ਗੱਲ ਮੇਰੇ ਨਾਲ ਕੀਤੀ ਸੰਦੀਪ ਬਾਰੇ।
ਕੀ ਪਤਾ ਮੈਨੂੰ ਹੁਣ।
ਹੂੰ। ਚੱਲ ਕੁਛ ਨਹੀਂ ਹੁੰਦਾ, ਟਾਈਮ ਪਾ ਕੇ ਸਭ ਸਭ ਠੀਕ ਹੋ ਜਾਣਾ ਆਪ ਕੁਝ।
ਹਾਂਜੀ, ਨਾਲੇ ਦੀਦੀ ਨੇ ਆਪਣੇ ਘਰੇ ਚਲੀ ਜਾਣਾ ਵਾ ਫਿਰ।
ਚੱਲ ਘਰ ਜਾਣਾ ਨਹੀਂ ਤੂੰ ਰਹਿਣਾ ਤੇ ਇੱਥੇ ਹੀ ਆ, ਮੁੜ ਕੇ ਵੀ ਆਇਆ ਕਰਨਾ ਵਾ।
ਆਹੋ, ਚੱਲ ਕੋਈ ਨੀ, ਮੈਂ ਫਿਰ ਲੇਟ ਹੋਣ ਡਈ, ਮੈਂ ਵੀ ਕੰਮ ਕਰਾਂ।
ਕੰਮ ਅੱਧਾ ਪਚੱਧਾ ਹੋ ਗਿਆ ਨਾ, ਅੱਧਾ ਤਾਂ ਕਰ ਲਾ ਹੁਣ ਪਤਾ।
ਹਾਂਜੀ।
ਹੂੰ।
ਚਲ ਫਿਰ ਮੈਂ ਦੀਦੀ ਕੋਈ ਕਰਾਉਣੀ ਆ।
ਉਦੋਂ ਕਰਾ ਲਾ।
ਹੂੰ, ਕਿਹੜਾ ਰਬੜ ਬੈਂਡ ਪਾਵਾਂ ਮੈਂ?
ਇੰਨੇ ਵੇਲੇ ਮੈਚਿੰਗ ਕਰਦਾ ਕੋਈ।
ਆਹੀ ਨਾ ਪਵਾ ਲਾਂ ਨਹੀਂ ਤੇ।
ਆਹ ਠੀਕ ਆ। ਹੂੰ।
ਚੱਲ ਠੀਕ।
ਤੇ ਰੰਗ ਗਾੜੇ ਗਾੜੇ ਪਾ ਉੱਥੋਂ ਫੰਮਣ ਦਾ ਵੀ ਡਿਆ, ਰੰਗ ਗਾੜੇ ਗਾੜੇ ਪਾਇਆ ਕਰਨ।
ਏਦਾਂ ਦੇ ਹੀ ਅੱਜ ਕੱਲ ਚੱਲਦੇ ਆ।
ਹਾਂ।
ਹੁਣ ਜੋ ਮਾਰਕੀਟ ਵਿੱਚ ਆਇਆ ਉਹੀ ਚੀਜ਼ਾਂ ਲੈਣੀਆਂ ਵਾ।
ਆਹੋ, ਨਹੀਂ ਮੈਂ ਕਿਹਾ ਉਹ ਵੇਖੋ ਆਉਂਦਾ ਨਾ ਕੋਈ ਵੇਖਣ ਵੂਖਣ ਆਉਂਦੇ ਨਾ।
ਪਹਿਲਾਂ ਅਸੀਂ ਕਿ ਗਾੜੇ ਗਾੜੇ ਚੱਲਦੇ ਹੁੰਦੇ, ਹੁਣ ਤੇ ਤੁਹਾਨੂੰ ਪਤਾ ਹੀ ਆ ਮੇਕਅਪ ਵੀ ਨਿਊਡ ਸ਼ੇਡ ਹੀ ਚੱਲਦੇ ਆ।
ਚੱਲ ਠੀਕ ਆ, ਜਿੱਦਾਂ ਵੇਖ ਲਾ। ਮਨਪ੍ਰੀਤ ਦੀਦੂ ਕਾਲਾ, ਮੈਂ ਬਾਹਰੋਂ ਆਉਣਾ।
ਠੀਕ।
ਠੀਕ ਜੇ ਦੀਦੀ?
ਹਾਂਜੀ।
ਵਿਹਲੇ ਜੇ?
ਦੱਸੋ ਕੀ ਕਰਨਾ ਹੈ?
ਸਿਰ ਵਾਹੁਣਾ ਸੀਗਾ ਦੀਦੀ, ਹੇਅਰ ਸਟਾਈਲ ਕਰ ਦਿਓ ਕੋਈ।
ਤੇਰੇ ਕੋਲ ਆਪੇ ਨਹੀਂ ਹੁੰਦਾ ਸਿਰ?
ਨਹੀਂ ਦੀਦੀ, ਮੈਨੂੰ ਨਹੀਂ ਆਉਂਦਾ ਆਪਣਾ ਆਪੇ ਕਰਨਾ। ਕਿਸੇ ਦੇ ਤੇ ਮੈਨੂੰ ਬਥੇਰੇ ਕਰਨੇ ਆਉਂਦੇ, ਆਪਣਾ ਨਹੀਂ ਆਉਂਦਾ।
ਮੈਨੂੰ ਵੀ ਨੀ ਕਿਸੇ ਦਾ ਸਿਰ ਨਹੀਂ ਵਾਹੁਣਾ ਆਉਂਦਾ, ਆਪਣਾ ਵਾਹੁਣਾ ਆਉਂਦਾ ਮੈਨੂੰ।
ਮਨਜੋਤ ਕਹਿਣ ਡਈ ਸੀਗੇ ਕਿ ਪਿੰਦਰ ਦੀਦੀ ਹੋਣੀ ਤੇ ਅਮਰਜੀਤ ਦੀਦੀ ਵੀ ਤੁਹਾਡੇ ਕੋਲ ਹੀ ਵਾਹੁੰਦੇ ਸੀਗੇ।
ਨਹੀਂ, ਮੈਨੂੰ ਨਹੀਂ ਆਉਂਦਾ। ਤੇ ਮੇਰੀ ਗੱਲ ਸੁਣ, ਮੈਂ ਤੇ ਕਹਿਣ ਡਈ ਸੀ ਕਿ ਤੂੰ ਤਿਆਰ ਹੋ ਗਈ ਹੋਣੀ ਆ ਤੇ ਕੋਈ ਕੰਮ ਕਰਵਾ ਦੇਗੀ, ਤੇ ਤੂੰ ਅਜੇ ਏਦਾਂ ਹੀ ਤੁਰੀ ਫਿਰਨ ਡਈ ਆ ਮੇਕਅਪ ਕਰਕੇ ਤੇ ਬਸ ਏਦਾਂ ਹੀ ਬਾਹਰ ਨਿਕਲ ਆਈ ਆ।
ਦੀਦੀ ਬਸ ਸਿਰ ਹੀ ਰਹਿ ਗਿਆ ਵਾ।
ਤੇ ਮੇਰੀ ਗੱਲ ਸੁਣ, ਤੇ ਆਹ ਸੋਨੇ ਦੀ ਚੂੜੀ ਤੇਰੀ ਆ?
ਹਾਂਜੀ ਦੀਦੀ।
ਤੇ ਇੱਥੇ ਸੁੱਟੀ ਆ ਤੇ ਦੂਜੀ ਕਿੱਥੇ ਆ?
ਦੂਜੀ ਵੀ ਦੀਦੀ ਮੇਰੇ ਹਿਸਾਬ ਨਾਲ ਇੱਥੇ ਰੱਖੀ ਸੀਗੀ ਕਿਤੇ।
ਕਿੱਥੇ ਰੱਖੀ ਆ? ਇੱਥੇ ਕਿਤੇ ਰੱਖੀ ਆ, ਕੁੱਝ ਨਹੀਂ ਪਤਾ ਤੈਨੂੰ?
ਪਤਾ ਨਹੀਂ, ਇੱਕ ਤੇ ਮੈਂ ਮਨਜੋਤ ਨੂੰ ਦਿਖਾਉਣ ਡਈ ਸੀਗੀ, ਇਹ ਨਾ ਪਤਾ ਉਹ ਜਦੋਂ ਏਦਾਂ ਕਰਦੇ ਨਾ, ਇੱਥੇ ਬੜੀਆਂ ਵੱਜਣ ਡੀਆਂ ਸੀਗੀਆਂ ਤੇ ਮੈਂ ਫਿਰ ਲਾਹ ਕੇ ਇੱਥੇ ਰੱਖਤੀਆਂ।
ਤੇ ਜੇ ਵੱਜਣ ਡੀਆਂ ਸੀ ਤੇ ਲਾਹ ਕੇ ਕਿਤੇ ਸਾਂਭ ਕੇ ਰੱਖਣੀਆਂ ਸੀ ਕਿ ਏਦਾਂ ਸੁੱਟ ਦੇਣੀਆਂ ਸੀ? ਜੇ ਪੈਸੇ ਵਾਧੂ ਆ ਕੋਲ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਜਿੱਥੇ ਜੀ ਕਰੇ ਚੀਜ਼ ਲਾਹ ਕੇ ਸੁੱਟ ਦੇਣੀ ਆ, ਸਾਂਭਣੀ ਨਹੀਂ ਹੁੰਦੀ।
ਨਹੀਂ ਦੀਦੀ, ਵਾਧੂ ਤੇ ਕਾਹਤੋਂ ਆ, ਸੋਨਾ ਵਾ, ਪਰ ਦੂਜੀ ਪਤਾ ਨਹੀਂ ਕਿੱਥੇ, ਇਹਦੇ ਵਿੱਚ ਹੋਣੀ ਆ ਸ਼ਾਇਦ।
ਤੇ ਜੇ ਗੁੰਮ ਹੋ ਗਈ ਆ ਹੁਣ ਤੇ ਕਿੱਥੋਂ ਲੱਭਣੀ ਆ ਫਿਰ? ਬਾਅਦ ਵਿੱਚ ਨਾਂ ਮੇਰਾ ਹੀ ਲਾਣਾ ਆ, ਹੋਰ ਕਿਹੜਾ ਆ ਕੋਈ ਘਰ ਵਿੱਚ ਤੀਜਾ ਬੰਦਾ?
ਨਹੀਂ ਦੀਦੀ, ਤੁਹਾਡਾ ਨਾਂ ਕਾਹਤੋਂ ਲਾਉਣਾ ਵਾ, ਮੈਂ ਇੱਥੇ ਰੱਖੀ ਹੋਣੀ ਆ ਕਿਤੇ, ਘਰ ਵਿੱਚ ਆਪਾਂ ਹੀ ਆ ਸਾਰੇ।
ਤੇ ਬਾਅਦ ਵਿੱਚ ਨਾਂ ਤੇ ਮੇਰਾ ਹੀ ਲਾਉਣਾ ਤੁਸੀਂ ਕਿ ਨਨਾਣ ਹੀ ਵਾਧੂ ਘਰ ਵਿੱਚ।
ਨਹੀਂ ਦੀਦੀ, ਤੁਹਾਡਾ ਕਾਹਤੋਂ ਨਾਂ ਲਾਉਣਾ ਵਾ?
ਮੇਰਾ ਹੀ ਨਾਂ ਲੱਗਣਾ, ਇਹ ਤਾਂ ਮੈਨੂੰ ਪਤਾ ਹੀ ਆ।
ਨਹੀਂ, ਏਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ।
ਗੱਲ ਕਿਉਂ ਨਹੀਂ ਹੈਗੀ, ਮੈਨੂੰ ਪਤਾ ਆ ਨਾ। ਥੋੜੀ ਬਹੁਤੀ ਜ਼ਿੰਮੇਵਾਰੀ ਸਮਝਿਆ ਕਰੋ ਆਪਣੀ ਕਿ ਘਰ ਦੇ ਕੰਮਾਂ ਵੱਲ ਵੀ ਧਿਆਨ ਦੇ, ਮੇਕਅਪ ਹੀ ਨਾ ਕਰਦੀ ਰਿਹਾ ਕਰ ਸਾਰਾ ਦਿਨ।
ਠੀਕ ਆ ਦੀਦੀ।
ਠੀਕ ਹੈ, ਕਰ ਲੈ ਹੁਣ ਆਪਣਾ ਸਿਰ ਆਪੇ ਜਿੱਦਾਂ ਦਾ ਹੁੰਦਾ ਤੇਰੇ ਕੋਲੋਂ।
ਚਲੋ ਫਿਰ ਮੈਂ ਏਦਾਂ ਹੀ ਕਰ ਲੈਂਦੀ ਆ।
ਕਰ ਲੈ ਜਿੱਦਾਂ ਹੁੰਦਾ ਤੇਰੇ ਕੋਲੋਂ।
ਪਿੰਦਰ ਦੀਦੀ ਕੋਲ ਨਾ ਕਰਾਵਾਂ?
ਕਾਹਦੇ ਵਾਸਤੇ? ਆਪੇ ਕਰ ਹਾਂ, ਉਹਦੇ ਕੋਲ ਕਿਉਂ ਕਰਾਉਣ ਜਾਣਾ ਤੂੰ?
ਚਲੋ ਫਿਰ ਮੈਂ ਰਸੋਈ 'ਚ ਵੇਖ ਲੈਂਦੀ ਕੰਮ।
ਹਾਂ ਠੀਕ ਹੈ, ਕਰ ਲਾ। ਅਜੇ ਤੇ ਮੰਨਾ ਹੀ ਇੱਥੇ ਤੇ ਮੈਂ ਕਹਿਣ ਡਈ ਸਾਫ਼ ਕਰਦੀ ਆ, ਕਰਵਾਵਾਂਗੀ ਤੇ ਤੇਰੇ ਕੋਲੋਂ ਹੀ, ਮੈਂ ਵੀ ਕਦੇ ਨਹੀਂ ਇਹ ਸਾਫ਼ ਕਰਦੀ। ਵਾਹ ਕੇ ਵਾਲ ਸਾਰਾ ਕੁਛ ਵਿੱਚੇ ਸੁੱਟ ਦਿੰਦੀ ਆ। ਕਰਵਾਨੀ ਆ, ਨਿਕਲਦੀ ਆ ਬਾਹਰ ਤੇ ਇਹਦੇ ਕੋਲੋਂ ਹੀ। ਮੈਂ ਨੀ ਹੁਣ ਕੰਮ ਨੂੰ ਹੱਥ ਲਾਉਂਦੀ, ਇਹਦੇ ਕੋਲ ਹੀ ਕਰਵਾਉਣੇ ਆ ਸਾਰੇ ਕੰਮ। ਮੈਂ ਤੇ ਬਸ ਆਰਡਰ ਹੀ ਮਾਰਨੇ ਆ ਹੁਣ ਕਿ ਆਹ ਕੰਮ ਕਰ ਤੇ ਆਹ ਕਰ। ਮੈਂ ਨੀ ਹੁਣ ਹੱਥ ਲਾਉਂਦੀ, ਇਹਦੇ ਕੋਲ ਹੀ ਕਰਵਾਵਾਂਗੀ ਸਾਰੇ।
ਮਨਪ੍ਰੀਤ, ਮੈਂ ਵੇਖਦੀ ਆ ਤੇਰੇ ਵੱਲ, ਤੂੰ ਕੰਮ ਕਿੱਦਾਂ ਦੇ ਕਰਦੀ ਆ। ਬਿੰਦੀਆਂ ਤੇਰੀਆਂ ਇੱਥੇ ਤੁਰੀਆਂ ਫਿਰਨ ਡੀਆਂ ਤੇ ਆਹ ਸ਼ੌਲ ਐ ਤੁਰਿਆ ਫਿਰਨ ਡਿਆ, ਤੂੰ ਇਹਨੂੰ ਉੱਤੇ ਕਿਉਂ ਨਹੀਂ ਲੈਂਦੀ?
ਦੀਦੀ, ਇਹ ਬਿੰਦੀ ਰਲ ਨਹੀਂ ਨਾ ਡਈ ਅੰਦਰ, ਮੈਨੂੰ ਸ਼ੇਡ ਦਾ ਨਹੀਂ ਪਤਾ ਲੱਗਣ ਡਿਆ।
ਤੇ ਇਹਨੂੰ ਸਿਰ ਤੇ ਲਈਦਾ ਸ਼ੌਲ ਨੂੰ, ਨੂੰਹ ਧੀ ਆ ਤੂੰ। ਤੂੰ ਕਮਲਿਆਂ ਵਾਲੇ ਕੰਮ ਕਿਉਂ ਕਰਦੀ ਆ? ਲੈ, ਸੋਹਣੀ ਤਰ੍ਹਾਂ ਬੁੱਕਲ ਮਾਰਿਆ ਕਰ, ਨਾਲ ਗਲ ਦੇ ਘੁੱਟ ਕੇ ਲਾ ਲਿਆ ਥੋੜਾ, ਇਹਨੂੰ ਚੰਗੀ ਤਰ੍ਹਾਂ ਲਿਆ ਕਰ ਏਦਾਂ ਕਰਕੇ, ਸੋਹਣਾ ਕਰਕੇ ਲਿਆ ਕਰ ਏਦਾਂ, ਥੋੜਾ ਚੱਜ ਨਾਲ ਲੈਣ ਦੀ ਵੀ ਜਾਚ ਸਿੱਖ ਕਿੱਦਾਂ ਲਈਦਾ। ਤੇ ਐ ਲੈ ਫੜ ਝਾੜੂ ਤੇ ਹੁਣ ਝਾੜੂ ਲਾ, ਰੱਖਿਆ ਬਿੰਦੀਆਂ ਅੰਦਰ।
ਠੀਕ ਜੀ।
ਹਾਂ, ਝਾੜੂ ਫੜ ਆ ਕੇ। ਇਹਨੂੰ ਤੰਗ ਨਾ ਨਾ ਕੀਤਾ ਤੇ ਮੇਰਾ ਨਾਂ ਵੀ ਰਾਣੀ ਨੀ। ਚਾਹੇ ਤੇ ਵਸ ਜੂਗੀ ਤੇ ਚਾਹੇ ਫਿਰ ਭੱਜ ਜੂਗੀ। ਝਾੜੂ ਲਾ ਲਾ ਹੁਣ ਛੇਤੀ ਛੇਤੀ। ਹਾਂ।
ਮਨਪ੍ਰੀਤ, ਤੂੰ ਝਾੜੂ ਲਾਉਣ ਡਈ ਆ, ਰਾਣੀ ਕਿੱਥੇ ਆ?
ਦੀਦੀ ਅੰਦਰ ਦੇ ਡਏ ਆ ਕੰਮ ਕਰਨ ਤੇ ਕਹਿਣ ਡੇ ਝਾੜੂ ਲਾ ਲਾ। ਮੈਂ ਅੰਦਰੋਂ ਲਾ ਕੇ ਤੇ ਫਿਰ ਹੁਣ ਮੈਂ ਕਿਹਾ ਚੱਲ ਇੱਥੋਂ ਵੀ ਲਾ ਲੈਣੀ, ਦੀਦੀ ਨੇ ਕਹਿਣਾ ਇਹ ਕਿਹਨੇ ਲਾਉਣਾ।
ਤੂੰ ਥੋੜੀ ਝਾੜੂ ਹੁਣੇ ਲਾਉਣ ਲੱਗ ਪੈਣਾ ਆ। ਉਹੋ ਜਿਹੀ ਰਾਣੀ ਜਿਹੜੀ ਇੰਨੀ ਸਲਾਹ ਦੇਤੀ ਤੈਨੂੰ, ਬਾਹਰ ਆ ਕੇ ਝਾੜੂ ਲਾਉਣ ਡਈ ਤੂੰ।
ਕਹਿਣ ਡੇ ਸੀ ਲਾ ਲਾ ਤੇ ਫਿਰ ਮੈਂ ਲਾਉਣ ਲੱਗ ਗਈ।
ਤੇ ਤੂੰ ਅੰਦਰ ਕੰਮ ਕਰਦੀ, ਰਾਣੀ ਆਪ ਲਾ ਲੈਂਦੀ।
ਪਤਾ ਨੀ ਦੀਦੀ ਕਹਿੰਦੇ ਝਾੜੂ ਲਾ ਲਾ ਤੇ ਮੈਂ ਕਿਹਾ ਚੱਲ ਲਾ ਲੈਣੀ ਆ ਫਿਰ।
ਤੇ ਨਾਲੇ ਆ ਸਿਰ ਕਿੱਦਾਂ ਦਾ ਵਾਹਿਆ ਈ?
ਸਿਰ ਦੀਦੀ ਵਗਣ ਹੀ ਨੀ ਡਿਆ ਸੀਗਾ।
ਤੇ ਮੈਨੂੰ ਕਹਿ ਦਿੰਦੀ।
ਫਿਰ ਮੈਂ ਆਈ ਨੀ, ਮੈਂ ਕਿਹਾ ਛੇਤੀ ਛੇਤੀ ਕੰਮ ਨਿਬੇੜ ਲਾਂ ਕਾਂ ਵਿਹਲੀ ਹੋ ਕੇ ਫਿਰ ਕਰ।
ਮਨਪ੍ਰੀਤ, ਤੂੰ ਕਾਹਤੋਂ ਕਮਲੀ ਜਿਹੀ ਬਣੀ ਪਈ ਆ? ਤੂੰ ਸੋਹਣਾ ਸਿਰ ਵਾਹਿਆ ਕਰ। ਆ ਕਿੱਦਾਂ ਤੂੰ ਬੁੱਕਲ ਜਿਹੀ ਮਾਰ ਕੇ ਬੈਠੀ ਆ ਬੁੱਢਿਆਂ ਵਾਂਗੂ।
ਦੀਦੀ ਕਹਿਣ ਡੇ ਸੀ ਵੀ ਸਿਰ ਢੱਕ ਕੇ ਰੱਖਿਆ ਕਰ।
ਤੇ ਸਿਰ ਢੱਕ ਕੇ ਰੱਖਿਆ ਕਰ, ਆਪ ਤੇ ਉਹ ਢੱਕਦੀ ਨੀ ਆ।
ਪਤਾ ਨੀ ਆ ਫਿਰ।
ਮੈਂ ਨਾ ਦੇਵਾਂ ਇਹਦੀ ਗੁੱਤ ਨੂੰ ਵਲ ਜਰਾ ਕੁ, ਜਿਹੜੀ ਇਹ ਭੂਹੇ ਚੜੀ ਜ਼ਿਆਦਾ ਹੀ।
ਫਿਰ ਕਹੂਗੀ ਵੀ ਆਪਣੀ ਦੀਦੀ ਨੂੰ ਸ਼ਿਕਾਇਤਾਂ ਲਾਉਂਦੀ ਮੇਰੀਆਂ।
ਨਹੀਂ ਸ਼ਿਕਾਇਤਾਂ ਨਾਲ ਤੂੰ ਮੰਨੇ ਨੂੰ ਨੀ ਦੱਸਦੀ ਹੁੰਦੀ?
ਨਹੀਂ, ਉਹ ਤੇ ਬਾਹਰ ਨੂੰ ਚਲ ਗਏ ਆ।
ਆ ਮੈਂ ਉਧਰੋਂ ਤੁਰੀ ਆਉਣ ਡਈ ਸੀ ਤੇ ਸੰਦੀਪ ਨਾਲ ਖੜੀ ਸਲਾਹਾਂ ਕਰਨ ਡਈ ਸੀਗੀ।
ਅੱਛਾ।
ਕੋਈ ਨੀ, ਇਹਨੂੰ ਮੈਂ ਫਿਰ ਵੇਖਦੀ ਆ ਜਰਾ ਕੁ ਜਾ ਕੇ। ਤੇ ਨਾਲੇ ਆ ਝਾੜੂ ਛੱਡ ਤੇ ਅੰਦਰ ਕੰਮ ਜਾ ਕੇ ਕਰ। ਮੈਂ ਕਹਿੰਨੀ ਆ ਨਾ ਉਹਨੂੰ, ਕਿੱਦਾਂ ਨੀ ਕਰਨ ਦਿੰਦੀ ਉੱਥੇ ਕੰਮ। ਰੱਖ ਦੇ ਝਾੜੂ ਇੱਥੇ। ਚੰਗੇ ਲੱਗੀਦਾ?
ਮੈਂ ਕਿਹਾ ਲਾ ਦਿੰਦੀ ਗਾ ਨਹੀਂ।
ਨਹੀਂ ਨਹੀਂ, ਚੰਗੇ ਨੀ ਲੱਗੀਦਾ, ਇੱਥੇ ਰੱਖ ਝਾੜੂ।
ਫਿਰ ਕਹਿਣ ਹੀ ਨਾ ਉਹ।
ਨਹੀਂ, ਕੁਛ ਨੀ ਕਹਿੰਦੀ, ਮੈਂ ਉਹਨੂੰ ਸਮਝਾਉਣੀ, ਏਦਾਂ ਥੋੜੀ ਚੰਗੇ ਲੱਗੀਦਾ ਵਾ। ਬਾਹਰੋਂ ਕੋਈ ਆਊਗਾ ਵੇਖਣ ਤੇ ਉਹਨੇ ਕਹਿਣਾ ਹੁਣੇ ਝਾੜੂ ਫੜਾ ਦਿੱਤਾ ਇਹਨੂੰ।
ਆਹੋ।
ਕੁਛ ਨਹੀਂ ਕਹਿੰਦੀ ਤੈਨੂੰ, ਇੰਨਾ ਡਰਿਆ ਨਾ ਕਰ, ਜੇ ਏਦਾਂ ਡਰੂੰਗੀ ਤੇ ਇੱਥੇ ਵਸਣਾ ਨਹੀਂ ਫਿਰ।
ਮੈਂ ਕਿਹਾ ਚੱਲ ਐਵੇਂ ਕੀ ਲੜਾਈ ਕਰਨੀ ਆ, ਅੱਗੇ ਦੁਖੀ ਆ ਦੀਦੀ।
ਦੁਖੀ ਦਖੀ ਕੋਈ ਨਹੀਂ ਆ ਉਹ, ਉਹ ਜਾਣ ਕੇ ਏਦਾਂ ਕਰਦੀ ਆ। ਉਦਾਂ ਹੀ ਤੈਨੂੰ ਤੰਗ ਕਰਨ ਡਈ ਆ ਤੇ ਤੂੰ ਬੋਲਦੀ ਨਹੀਂ ਅੱਗੋਂ ਕੁਛ ਵੀ।
ਮੈਂ ਭੂਆ ਜੀ ਦੱਸਣ ਡੇ ਸੀਗੇ ਨਾ ਵੀ ਉਹਦੇ ਸਹੁਰੇ ਤਲਾਕ ਤਲੂਕ ਮੰਗਣ ਡੇ, ਮੈਂ ਤਾਂ ਕਰਕੇ ਮੈਂ ਕਿਹਾ ਚੱਲ ਵੀ ਕੀ ਕਹਿਣਾ ਵਾ ਹਨਾ, ਅੱਗੇ ਦੁਖੀ ਆ ਵਿਚਾਰੀ।
ਮੇਰੀ ਗੱਲ ਸੁਣ ਮਨਪ੍ਰੀਤ, ਜੇ ਤਲਾਕ ਮੰਗਣ ਦੇ ਤੇ ਹੁਣ ਇਹ ਚ ਤੇਰਾ ਥੋੜੀ ਕੋਈ ਦੋਸ਼ ਆ।
ਆਹੋ, ਨਹੀਂ ਉਹ ਤੇ ਇਹਨਾਂ ਦੀ ਪਹਿਲਾਂ ਦੀ ਗੱਲਬਾਤ ਆ ਕੋਈ।
ਹਾਂ, ਉੱਥੇ ਵੀ ਇਦਾਂ ਹੀ ਕਰਦੀ ਆ ਨਾ। ਉਹਦੀ ਸੱਸ ਤਾਂ ਮੈਨੂੰ ਬਥੇਰੀਆਂ ਗੱਲਾਂ ਦੱਸਦੀ ਆ, ਅਸੀਂ ਕਹੀਦਾ ਚੱਲ ਧੀ ਧਿਆਣੀ ਹੈਗੀ, ਅਸੀਂ ਕਾਹਤੋਂ ਕੋਈ ਗੱਲ ਕਰਨੀ ਆ, ਪਰ ਇਹਨੂੰ ਤੇ ਹੁਣ ਮਾਸਾ ਸ਼ਰਮ ਨਹੀਂ ਆ। ਆਹ ਜਿਹੜੇ ਕੰਮ ਕਰਨ ਦੀ ਇਹਦੇ ਵਾਸਤੇ ਚੰਗੇ ਥੋੜੀ ਆ।
ਆਹੋ।
ਮੈਂ ਮੰਨੇ ਨੂੰ ਪੁੱਛੂੰਗੀ ਨਾ ਵੀ ਆਹ ਬਾਹਰ ਝਾੜੂ ਲਵਾਉਂਦੀ, ਇਹ ਚੰਗਾ ਕੰਮ ਆ ਇਹਦੇ ਵਾਸਤੇ? ਤੇ ਨਾਲੇ ਆ ਮੈਂ ਵਾਹ ਦਿੰਨੀ ਆ ਸਿਰ, ਤੂੰ ਮੈਨੂੰ ਕਹਿ ਦਿਆ ਕਰ ਜੇ ਨਹੀਂ ਸਮਝ ਆਉਂਦੀ ਹੁੰਦੀ ਕੋਈ ਗੱਲ ਨਾ।
ਹਾਂ, ਮੈਂ ਤਾਂ ਦੀਦੀ ਨੂੰ ਕਿਹਾ ਸੀ, ਦੀਦੀ ਕਹਿੰਦੇ ਮੈਨੂੰ ਨਹੀਂ ਆਉਂਦਾ ਵਾਹੁਣਾ। ਮਨਜੋਤ ਕਹਿੰਦੇ ਦੀਦੀ ਕੋ ਵਾਹ ਲਾ, ਮੈਨੂੰ ਤਾਂ ਸਮਝ ਨਹੀਂ ਲੱਗੀ ਕੁਛ, ਕਹਿੰਦੇ ਤੂੰ ਆਖਣੇ ਮਖਣੇ ਕਰਦੀ, ਮੈਂ ਕਿਹਾ ਚੱਲ ਰਹਿਣ ਦਿੰਨੀ ਆ।
ਵੇਖ ਕਿੱਦਾਂ ਘੁੱਗੀਆਂ ਦਾ ਜੋੜਾ ਕਿੱਦਾਂ ਮੂੰਹ ਨਾਲ ਮੂੰਹ ਜੋੜ ਕੇ ਤੇ ਗੱਲਾਂ ਕਰਨ ਡੀਆਂ ਆ। ਪਤਾ ਨੀ ਕੀ ਸਿਖਾਉਣ ਡਈ ਆ ਉਹਨੂੰ। ਕੀ ਗੱਲਾਂ ਹੋਣ ਡੀਆਂ ਭਾਬੀ?
ਲਾ ਲਾ ਝਾੜੂ ਹੈਂ, ਸੋਹਣਾ ਲੱਗਦਾ ਝਾੜੂ। ਚੱਲ ਆਪਾਂ ਕਰੀਏ ਅੰਦਰ ਬਹਿ ਕੇ ਗੱਲ।
ਆਜੋ ਭਾਬੀ, ਲਾ ਲਾ ਮਨਪ੍ਰੀਤ ਝਾੜੂ ਛੇਤੀ ਛੇਤੀ, ਫਿਰ ਤੂੰ ਵੀ ਆ ਜੀਂ ਅੰਦਰ।